ਕਦੇ ਵੀ ਆਪਣੇ ਪੁੱਤਰ ਧੀ ਨੂੰ ਇਹ ਨਾ ਕਹੋ ਇਸ ਧਰਤੀ ਉੱਤੇ ਕੁਛ ਨਹੀਂ ਰਿਹਾ। ਅੱਜ ਪੰਜਾਬ ਦੀ ਧਰਤੀ ਦੇ ਸਿੱਖ ਪਰਿਵਾਰਾਂ ਵਿੱਚ ਅੱਸੀ ਪਰਸੈਂਟ ਸਿੱਖ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹ ਕਹਿ ਰਹੇ ਆ, ਇਸ ਧਰਤੀ ਉੱਤੇ ਕੁਛ ਨਹੀਂ ਬਚਿਆ, ਛੱਡ ਕੇ ਭੱਜ ਜਾਓ ਬਾਹਰ ਨੂੰ, ਵੇਚੋ ਜ਼ਮੀਨਾਂ, ਵੇਚ ਦੇਣੇ ਨੇ ਘਰ, ਭੁੱਲ ਜਾਣਾ ਹੈ ਗੁਰੂ ਕੇ ਸਥਾਨਾਂ ਨੂੰ, ਭੁੱਲ ਜਾਣਾ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ, ਭੁੱਲ ਜਾਓ ਆਪਣੇ ਇਤਿਹਾਸ ਨੂੰ, ਇੱਥੇ ਕੁਛ ਨਹੀਂ ਬਚਿਆ, ਛੱਡ ਕੇ ਭੱਜ ਜਾਓ ਕੈਨੇਡਾ ਅਮਰੀਕਾ। ਇਹ ਬਹੁਤ ਵੱਡਾ ਝੂਠ ਹੈ। ਸਾਡੇ ਦੁਸ਼ਮਣ ਨੇ ਸਾਡੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਭਰ ਦਿੱਤਾ ਤੇ ਸਾਨੂੰ ਇਦਾਂ ਦੇ ਹਾਲਾਤ ਬਣਾ ਦਿੱਤੇ ਸਾਡੇ ਦੁਸ਼ਮਣ ਨੇ ਕਿ ਸਾਨੂੰ ਕਹਿਣ ਦੇ ਲਈ ਇਹ ਮਜਬੂਰ ਹੋਣਾ ਪੈ ਗਿਆ। ਅਸੀਂ ਦੁਸ਼ਮਣ ਦੀ ਚਾਲ ਨੂੰ ਨਹੀਂ ਸਮਝ ਸਕੇ। ਕਿਉਂ ਨਹੀਂ ਇਸ ਧਰਤੀ ਉੱਤੇ ਕੁਛ ਜੀ? ਤੁਸੀਂ ਕਿਹੜੀ ਧਰਤੀ ਨੂੰ ਛੱਡ ਕੇ ਜਾਣ ਦੀਆਂ ਨਸੀਹਤਾਂ ਦਿੰਦੇ ਹੋ ਆਪਣੇ ਬੱਚਿਆਂ ਨੂੰ? ਜਿਸ ਧਰਤੀ ਉੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸੱਤ ਤੇ ਨੌ ਸਾਲ ਦੇ ਬੱਚਿਆਂ ਦਾ ਖੂਨ ਡੁੱਲਿਆ, ਤੁਸੀਂ ਅਰਦਾਸਾਂ ਕਰਦੇ ਹੋ ਰੋਜ਼ਾਨਾ, ਗੁਰੂ ਕੇ ਸਿੱਖੋ, ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਜਿਹੜੇ ਗੁਰਧਾਮਾਂ ਸਾਥੋਂ ਵਿਛੜ ਗਏ ਉਹਨਾਂ ਦੀਆਂ ਤਾਂ ਅਰਦਾਸਾਂ ਕਰਦੇ ਹਾਂ, ਜਿਹੜੇ ਸਾਡੇ ਕੋਲ ਨੇ ਉਹਨਾਂ ਦੇ ਕੋਲੋਂ ਖੁਦ ਵਿਛੋੜੇ ਪਾ ਰਹੇ ਹਾਂ, ਖੁਦ ਦੂਰ ਜਾ ਰਹੇ ਹਾਂ। ਜੇ ਇਸ ਧਰਤੀ ਉੱਤੇ ਕੁਛ ਨਾ ਨਾ ਬਚਿਆ ਹੁੰਦਾ ਤੇ ਬਿਹਾਰ ਤੋਂ ਆਇਆ ਹੋਇਆ ਬੈਗ ਦੇ ਵਿੱਚ ਕੱਪੜੇ ਪਾ ਕੇ ਪ੍ਰਵਾਸੀ ਮਜ਼ਦੂਰ ਇੱਥੇ ਕੋਠੀਆਂ ਦਾ ਮਾਲਕ ਨਾ ਬਣਦਾ। ਤੁਹਾਡੀਆਂ ਮੰਡੀਆਂ ਦੇ ਉੱਪਰ, ਪੰਜਾਬ ਦੀਆਂ ਫੈਕਟਰੀਆਂ ਦੇ ਉੱਪਰ, ਪੰਜਾਬ ਦੇ ਕਾਰੋਬਾਰ ਦੇ ਉੱਪਰ ਕਿੱਦਾਂ ਮੋਨੋਪੋਲੀ ਏਕਾਧਿਕਾਰ ਬਣਾਉਣ ਵਾਲੇ ਪਾਸੇ ਨੂੰ ਤੁਰੇ ਹੋਏ ਨੇ ਉਹ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਨੇ ਆਪਣੀ ਮਿਹਨਤ ਨਾਲ, ਠੱਗੀ ਧੋਖਾ ਨਹੀਂ ਤੁਹਾਡੇ ਨਾਲ ਕੀਤਾ ਕੋਈ, ਆਪਣੀ ਮਿਹਨਤ ਨਾਲ, ਆਪਣੀ ਮੁਸ਼ੱਕਤ, ਆਪਣੇ ਸਿਦਕ ਰੱਖ ਕੇ ਦ੍ਰਿੜਤਾ ਦੇ ਨਾਲ ਉਹਨਾਂ ਮਿਹਨਤ ਕੀਤੀ ਇੱਥੇ, ਤੇ ਅੱਜ ਇੱਥੇ ਉਹ ਕੋਠੀਆਂ ਕਾਰਾਂ ਦੇ ਮਾਲਕ ਬਣ ਗਏ। ਤੇ ਸਾਡੇ ਇੱਥੇ ਚਾਲੀ ਚਾਲੀ ਕਿੱਲਿਆਂ ਦੇ ਮਾਲਕ ਕਹਿਣਗੇ ਕੁਛ ਨਹੀਂ ਬਚਿਆ ਜੀ, ਛੱਡ ਕੇ ਭੱਜੋ ਇੱਥੋਂ।
ਮੈਨੂੰ ਐਸੇ ਵੀ ਮੈਂ ਸੱਜਣਾ ਨੂੰ ਜਾਣਦਾ, ਰਿਟਾਇਰਮੈਂਟ ਹੋਈ ਇੱਕ ਇੱਕ ਲੱਖ ਰੁਪਈਆ ਪੈਨਸ਼ਨ ਲੈ ਰਹੇ ਹੈ ਔਰ ਛੱਡ ਕੇ ਅਮਰੀਕਾ ਭੱਜ ਗਏ, ਕੈਨੇਡਾ ਭੱਜ ਗਏ। ਵੀ ਤੁਹਾਨੂੰ ਕਿਹੜੀ ਮੁਸੀਬਤ ਆਈ ਹੋਈ ਹੈ? ਬਸ ਇੱਕ ਇੱਕ ਰੀਸ ਬੰਨੀ ਹੋਈ ਹੈ, ਸਟੇਟਸ ਸਿੰਬਲ ਬਣ ਗਿਆ ਆਪਣੀ ਧਰਤੀ ਨੂੰ ਤਿਆਗਣਾ। ਇੱਕ ਕੌਮ ਦੇ ਲਈ, ਇੱਕ ਸੱਭਿਆ ਸਭਿਅਤਾ ਦੇ ਲਈ, ਇੱਕ ਸਮਾਜ ਦੇ ਲਈ ਇਸ ਤੋਂ ਵੱਧ ਹੋਰ ਬੇਸ਼ਰਮੀ ਦੀ ਗੱਲ ਕੀ ਹੋ ਸਕਦੀ ਹੈ ਕਿ ਲੋਕ ਆਪਣੀ ਧਰਤੀ ਨੂੰ ਚਾਅ ਦੇ ਨਾਲ ਛੱਡ ਕੇ ਜਾ ਰਹੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਸਾਰਿਆਂ ਦੀ ਹਾਲਤ ਇਹ ਹੈ, ਠੀਕ ਹੈ, ਸਾਡੀਆਂ ਸਰਕਾਰਾਂ ਨੇ ਹਾਲਾਤ ਇਦਾਂ ਦੇ ਬਣਾਏ, ਸਾਡੇ ਬੱਚਿਆਂ ਨੂੰ ਮਜਬੂਰ ਵੀ ਹੋਣਾ ਪੈ ਰਿਹਾ ਹੈ, ਪਰ ਇਹਦਾ ਹੱਲ ਇਹ ਨਹੀਂ ਹੈ। ਜਿਹੜਾ ਹੱਲ ਅਸੀਂ ਕੱਢਿਆ ਹੋਇਆ ਨਾ, ਉਹ ਹੱਲ ਨਹੀਂ ਹੈ ਇਹਦਾ। ਤੁਸੀਂ ਕਹੋ ਆਪਣੇ ਬੱਚਿਆਂ ਨੂੰ, ਬੇਟਾ ਜਾਓ, ਦੇਸ਼ਾਂ ਵਿਦੇਸ਼ਾਂ ਨੂੰ ਜਾਓ, ਜੰਮ ਜੰਮ ਕੇ ਕਮਾਈਆਂ ਕਰੋ, ਸੋਹਣੇ ਘਰ ਬਣਾਓ, ਸੋਹਣੀਆਂ ਜ਼ਮੀਨਾਂ ਖਰੀਦੋ, ਸੋਹਣੀਆਂ ਕਾਰਾਂ ਲਵੋ, ਪਰ ਪੁੱਤਰ ਵਾਪਸ ਆਪਣੇ ਦੇਸ਼, ਆਪਣੀ ਧਰਤੀ ਦੇ ਉੱਪਰ ਆਓ। ਕਦੇ ਹਰੀਕੇ ਪੱਤਨ ਜਾਓ, ਹਰ ਸਾਲ ਲੱਖਾਂ ਉੱਥੇ ਪੰਛੀ ਸਾਈਬੇਰੀਆ ਤੋਂ, ਹੋਰ ਦੇਸ਼ਾਂ ਤੋਂ ਪ੍ਰਵਾਸ ਕਰਕੇ ਆਉਂਦੇ ਆ। ਉੱਥੇ ਕੁਝ ਮਹੀਨੇ ਉੱਥੇ ਰਹਿੰਦੇ ਆ, ਮੁੜ ਕੇ ਵਾਪਸ ਆਪਣੇ ਦੇਸ਼ ਚਲੇ ਜਾਂਦੇ ਆ। ਸਾਡੇ ਨਾਲੋਂ ਤਾਂ ਪੰਛੀ ਸਿਆਣੇ ਆ, ਜਿਹੜੇ ਇੱਥੇ ਰਹਿੰਦੇ ਆ, ਇੱਥੇ ਜ਼ਿੰਦਗੀ ਦਾ ਆਨੰਦ ਮਾਣਦੇ ਆ, ਪਰ ਵਾਪਸ ਆਪਣੇ ਦੇਸ਼, ਆਪਣੀ ਧਰਤੀ ਨੂੰ ਚਲੇ ਜਾਂਦੇ ਆ। ਅਸੀਂ ਪਟਾਕੇ ਚਲਾਉਣੇ, ਸਾਡਾ ਬੱਚਾ ਪੀਆਰ ਹੋ ਗਿਆ। ਤੁਹਾਨੂੰ ਪਤਾ ਹੈ ਅਸ ਅਸਲੀਅਤ ਕੀ ਹੈ, ਸੱਚਾਈ ਕੀ ਹੈ? ਤੁਸੀਂ ਇੱਥੇ ਬੈਠੇ ਪਟਾਕੇ ਚਲਾਉਣੇ ਹੋ, ਤੁਹਾਡਾ ਬੱਚਾ ਜਦੋਂ ਬਾਹਰ ਪੀਆਰ ਹੁੰਦਾ ਨਾ, ਇਹਦਾ ਅਰਥ ਇਹ ਹੁੰਦਾ ਕਿ ਜਦੋਂ ਤੁਸੀਂ ਮਰ ਗਏ ਨਾ, ਤੁਹਾਡੀ ਜ਼ਮੀਨ ਤੇ ਤੁਹਾਡੇ ਘਰ ਨੂੰ ਵੇਚ ਕੇ ਉਹਨੇ ਫੇਰ ਬਾਹਰ ਚਲੇ ਜਾਣਾ। ਉਹਦਾ ਸੰਪਰਕ, ਉਹਦਾ ਸੰਬੰਧ ਸਦਾ ਦੇ ਲਈ ਇਸ ਧਰਤੀ ਨਾਲੋਂ ਟੁੱਟ ਜਾਣਾ ਹੈ, ਵਾਪਸ ਨਹੀਂ ਆਉਣਾ ਉਹਨੇ, ਕਿਉਂਕਿ ਅਸੀਂ ਪ੍ਰੇਰਨਾ ਹੀ ਨਹੀਂ ਦਿੱਤੀ। ਸੁਖਮਨੀ ਸਾਹਿਬ ਰੋਜ਼ਾਨਾ ਪੜ੍ਹਦੇ ਹਾਂ, ਬਿਰਧ ਪਿਆ ਉੱਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ ਦੇਨ। ਜਦੋਂ ਤੂੰ ਬਜ਼ੁਰਗ ਹੋਇਆ, ਸਾਕ ਸੈਨ ਧੀਆਂ ਪੁੱਤਰ ਦਿੱਤੇ ਤੈਨੂੰ ਪ੍ਰਮਾਤਮਾ ਨੇ। ਦਿੱਤੇ ਕਿਉਂ ਸੀ? ਮੁਖ ਅਪਿਆਓ, ਤੇਰੇ ਮੁਖ ਵਿੱਚ ਭੋਜਨ ਪਾਉਣ, ਬੈਠ ਕੋ ਦੇਣ, ਤੈਨੂੰ ਬੈਠੇ ਹੋਏ ਨੂੰ ਦੇਣ, ਤੇਰੀ ਸੇਵਾ ਕਰਨ। ਇਸ ਲਈ ਐ ਜਦੋਂ ਤੂੰ ਬਜ਼ੁਰਗ ਹੋਇਆ, ਤੈਨੂੰ ਪਰਮਾਤਮਾ ਨੇ ਧੀਆਂ ਪੁੱਤਰ ਦਿੱਤੇ। ਜਿੰਨੇ ਬਜ਼ੁਰਗ ਬੈਠੇ ਹੋ, ਤੁਹਾਡੇ ਵਿੱਚੋਂ ਕਿੰਨੇ ਐਸੇ ਨੇ ਜਿਹੜੇ ਬਿਰਧ ਤਾਂ ਹਨ ਪਰ ਮੁਖ ਵਿੱਚ ਪਾਉਣ ਵਾਲੇ ਉਹਨਾਂ ਦੇ ਕੋਲ ਨਹੀਂ ਹੈ? ਤੇ ਕਈ ਤਾਂ ਐਸੇ ਵੀ ਸੁਣਦੇ ਆ, ਕਹਿੰਦੇ ਜੀ ਬਜ਼ੁਰਗ ਦੀ ਮੌਤ ਹੋ ਗਈ, ਪੁੱਤਰ ਨੂੰ ਫੋਨ ਕੀਤਾ, ਕਹਿੰਦਾ ਟਾਈਮ ਨਹੀਂ ਹੈ, ਪੈਸੇ ਭੇਜ ਦੇਣਾ, ਭੋਗ ਪਾ ਦਿਓ। ਤੁਹਾਡੇ ਬੱਚਿਆਂ ਨੂੰ ਤੁਸੀਂ ਇੰਨਾ ਮਾਇਆ ਦੇ ਪਿੱਛੇ ਭਜਾ ਦਿੱਤਾ ਹੈ, ਇੰਨੀ ਉਹਨਾਂ ਦੇ ਦਿਮਾਗ ਵਿੱਚ ਮਾਇਆ ਦੀ ਦੌੜ ਪਾ ਦਿੱਤੀ ਹੈ, ਉਹ ਤੁਹਾਡੇ ਭੋਗਾਂ ਦੇ ਉੱਤੇ ਮਰੇ ਹੋਇਆਂ ਦੇ ਭੋਗਾਂ ਉੱਤੇ ਆਉਣ ਨੂੰ ਤਿਆਰ ਨਹੀਂ। ਕਹਿੰਦੇ ਪੈਸੇ ਭੇਜ ਦੇਣਾ ਜੀ, ਭੋਗ ਪਾ ਦਿਓ ਜੀ, ਛੁੱਟੀ ਨਹੀਂ ਮਿਲ ਰਹੀ, ਟਾਈਮ ਹੀ ਹੈ ਨਹੀਂ ਮੇਰੇ ਕੋਲ। ਕੀ ਹੈ ਤੁਹਾਡੀ ਜ਼ਿੰਦਗੀ ਦੀ ਪ੍ਰਾਪਤੀ? ਸੋਚੀਏ, ਇਸ ਧਰਤੀ ਉੱਤੇ ਬਹੁਤ ਕੁਛ ਹੈ ਗੁਰਮੁਖੋ। ਇਸ ਧਰਤੀ ਉੱਤੇ ਉਹ ਮਾਂ ਬੈਠੀ ਹੈ ਜਿਹੜੀ ਮਾਂ ਨੇ ਨੌ ਮਹੀਨੇ ਆਪਣੇ ਪੇਟ ਦੇ ਵਿੱਚ ਰੱਖ ਕੇ ਆਪਣੀ ਜਵਾਨੀ ਘੋਲ ਘੋਲ ਕੇ ਤੇਰੇ ਅੰਦਰ ਪਾਈ ਹੈ, ਉਹ ਮਾਂ ਇੱਥੇ ਬੈਠੀ ਹੈ। ਜਿਸ ਪਿਤਾ ਨੇ ਆਪਣੀਆਂ ਜਵਾਨੀ ਦੇ ਵਿੱਚ ਇੱਛਾਵਾਂ ਨੂੰ ਮਾਰ ਕੇ, ਆਪਣੇ ਸੁਪਨਿਆਂ ਨੂੰ ਮਾਰ ਕੇ, ਖੂਨ ਪਸੀਨਾ ਇੱਕ ਕਰਕੇ ਤੈਨੂੰ ਵੱਡਾ ਕੀਤਾ, ਉਹ ਪਿਤਾ ਇੱਥੇ ਬੈਠਾ ਹੈ। ਜਿਸ ਤੇਰੇ ਗੁਰੂ ਨੇ ਆਪਣੇ ਚਾਰ ਪੁੱਤਰਾਂ ਨੂੰ ਵਾਰ ਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਖੂਨ ਦੇ ਨਾਲ ਲਿਬੜੀ ਹੋਈ ਧਰਤੀ ਇਸ ਇਹ ਥਾਂ ਹੈ। ਉਹ ਸਾਡੇ ਬਜ਼ੁਰਗਾਂ ਨੇ, ਸਾਡੇ ਸ਼ਹੀਦਾਂ ਨੇ ਇਸ ਧਰਤੀ ਦੀ ਆਜ਼ਾਦੀ ਦੀ ਕਾਇਮ ਰੱਖਣ ਦੇ ਲਈ, ਇਸ ਧਰਤੀ ਉੱਤੇ ਆਪਣੀ ਹੋਂਦ ਕਾਇਮ ਰੱਖਣ ਦੇ ਲਈ ਆਪਣਾ ਖੂਨ ਡੋਲਿਆ, ਆਪਣੀਆਂ ਸ਼ਹੀਦੀਆਂ ਦਿੱਤੀਆਂ। ਸਾਡੇ ਬਜ਼ੁਰਗਾਂ ਦੇ ਖੂਨ ਨਾਲ ਲਿਬੜੀ ਹੋਈ ਧਰਤੀ ਹੈ ਇਹ ਪੰਜਾਬ ਦੀ ਧਰਤੀ, ਜਿਹਨੂੰ ਅਸੀਂ ਕਹਿੰਦੇ ਕੁਛ ਨਹੀਂ ਬਚਿਆ ਇੱਥੇ। ਜਿੱਥੇ ਤੁਹਾਡਾ ਬਚਪਨ ਬੀਤਿਆ ਨਾ, ਜਿੱਥੇ ਤੁਸੀਂ ਜੰਮੇ ਹੋ, ਤੁਹਾਡਾ ਬਚਪਨ ਬੀਤਿਆ, ਕਦੇ ਉਹਨਾਂ ਗਲੀਆਂ 'ਚ ਤੁਰ ਕੇ ਦੇਖੋ ਜਿਹੜੇ ਮੇਰੀ ਉਮਰ ਦੇ ਬੈਠੇ ਨੇ ਜਾਂ ਪੰਤਾਲੀ ਸਾਲ ਤੋਂ ਪੰਜਾਹ ਸਾਲ ਤੋਂ ਉੱਪਰ ਦੇ ਬੈਠੇ ਨੇ। ਜਿੱਥੇ ਤੁਸੀਂ ਜੰਮੇ ਹੋ, ਤੁਸੀਂ ਤੁਹਾਡਾ ਬਚਪਨ ਬੀਤਿਆ, ਉਹਨਾਂ ਗਲੀਆਂ 'ਚ ਤੁਰ ਕੇ ਦੇਖੋ, ਜਿਹੜਾ ਸੁੱਖ, ਜਿਹੜਾ ਆਨੰਦ ਦਾ ਅਹਿਸਾਸ ਤੁਹਾਨੂੰ ਉੱਥੇ ਹੋਏਗਾ ਨਾ, ਉਹ ਸੋਨੇ ਦੇ ਢੇਰ ਉੱਤੇ ਬੈਠ ਕੇ ਨਹੀਂ ਆਉਂਦਾ। ਇਹ ਸੱਚ ਹੈ ਗੁਰਮੁਖੋ। ਭੇਜੋ ਆਪਣੇ ਬੱਚਿਆਂ ਨੂੰ ਜੰਮ ਜੰਮ ਕੇ ਬਾਹਰ, ਕਮਾਈਆਂ ਕਰਨ, ਪਰ ਉਹਨਾਂ ਨੂੰ ਇਹ ਇਹ ਗੱਲ ਕੰਨ 'ਚ ਪਾ ਕੇ ਜਪਜੀ ਸਾਹਿਬ ਦੀ ਬਾਣੀ, ਸੁਖਮਨੀ ਸਾਹਿਬ ਦਾ ਗੁਟਕਾ ਉਹਨਾਂ ਬੱਚਿਆਂ ਦੇ ਬੈਗਾਂ ਵਿੱਚ ਪਾ ਕੇ ਤੋਰੋ, ਪੁੱਤਰ ਇਹ ਬਾਣੀ ਤੇਰਾ ਮੂਲ ਹੈ, ਇਹ ਬਾਣੀ ਸਾਡੇ ਸ਼ਹੀਦਾਂ ਦੀ ਹੈ, ਇਹ ਬਾਣੀ ਸਾਡੇ ਬਜ਼ੁਰਗਾਂ ਦੀ ਹੈ, ਇਹ ਬਾਣੀ ਸਾਡੇ ਗੁਰੂ ਸਾਹਿਬਾਨਾਂ ਦੀ ਹੈ। ਮੇਰੇ ਬੇਟੇ, ਇਹ ਸਦਾ ਨਾਲ ਹੈ ਤੇ ਗੁਰੂ ਤੇਰੇ ਨਾਲ ਹੈ। ਇਹ ਇਹ ਬੱਚਿਆਂ ਨੂੰ ਕਿਹਾ ਕਰੀਏ, ਇਹ ਵਾਪਸ ਆਉਣਗੇ ਉਸ ਧਰਤੀ ਦੇ ਉੱਤੇ।